ਜਦੋਂ ਗੱਦੀ ਤੇ ਬੈਠ ਜਾਂਦੇ ਆ, ਉਦੋਂ ਸਭ ਇਹਨਾਂ ਗੱਲਾਂ ਦੇ ਉੱਤੋਂ ਜਿਹੜੇ ਲੋਕ ਆ ਬੇਈਮਾਨ ਜਿਹੜੇ ਮੁੱਕਰ ਜਾਂਦੇ ਆ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਜਿਹੜੇ ਪੰਜ ਪੰਜ ਵਾਰੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣੇ, ਅੱਜ ਕਿਤੇ ਚਿੜੀ ਨਹੀਂ ਫੜਕਦੀ। ਕਿਤੇ ਭਗਵੰਤ ਮਾਨ ਨੂੰ ਵੀ ਭੁਲੇਖਾ ਜਿਹੜਾ ਇਹ ਕੱਢ ਲੈਣਾ ਚਾਹੀਦਾ। ਇਹ ਤਾਂ ਸਦਾ ਨਹੀਂ ਰਹਿਣਾ, ਸਦਾ ਇੱਥੇ ਦੇ ਜਿਹੜੇ ਲੋਕ ਆ ਉਹਨਾਂ ਨੇ ਰਹਿਣਾ। ਉਹਨਾਂ
ਇਹਦੇ ਜਿਹੜੇ ਰਾਤ ਨੂੰ ਪੁਲਿਸ ਵਾਲੇ ਚੁੱਕਦੇ ਸਾਨੂੰ, ਸਾਨੂੰ ਇਹਦੇ ਚੁੱਕਣ ਦੀ ਪਰਵਾਹ ਨਹੀਂ। ਸੀਸ ਕਟਾਇਆ ਆਪਦਾ ਜਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਛੋਟੇ ਛੋਟੇ ਬੱਚੇ ਜਿਹੜੇ ਨੀਹਾਂ ਚਿਣਾ ਕੇ ਸ਼ਹੀਦ ਕਰਵਾ ਕੇ ਸਰਬੰਸ ਦਾਨ ਕੀਤਾ, ਉਹ ਇਤਿਹਾਸ ਆ ਸਾਨੂੰ ਜਿਹੜਾ ਯਾਦ ਆਉਂਦਾ ਤੇ ਅਸੀਂ ਜਿਹੜਾ ਲੜ ਰਹੇ ਆ। ਇਹਦੇ ਜਿਹੜੇ ਰਾਤ ਨੂੰ ਪੁਲਿਸ ਵਾਲੇ ਚੁੱਕਦੇ ਸਾਨੂੰ, ਸਾਨੂੰ ਇਹਦੇ ਚੁੱਕਣ ਦੀ ਪਰਵਾਹ ਨਹੀਂ। ਇਹਨਾਂ ਦੀ ਦਲੀਲ ਜਿੱਦਾਂ ਕਹਿੰਦੇ ਆ ਖੋਟੀ ਆ, ਜਾਂ ਇਹਨਾਂ ਦੀ ਦਲੀਲ ਸੋਚ ਜਿਹੜੀ ਆ ਘਟੀਆ, ਵੀ ਜੀ ਲੀਡਰਾਂ ਨੂੰ ਚੁੱਕ ਲਵਾਂਗੇ ਖਰੇ ਐਕਸ਼ਨ ਫੇਲ ਹੋ ਜਾਊ। ਕਿੰਨੇ ਲੀਡਰਾਂ ਨੂੰ ਤੂੰ ਚੱਕਿਆ ਪੰਜਾਬ 'ਚ? ਪੰਜ ਦਾ ਐਕਸ਼ਨ ਫੇਰ ਕਾਮਯਾਬ ਹੋਇਆ। ਉਸ ਪੰਜ ਦੇ ਐਕਸ਼ਨ ਨੇ ਪੰਜਾਬ 'ਚ ਕਈ ਥਾਂ ਜਿਹੜੇ ਧਰਨੇ ਲਾਏ ਤੇ ਲੋਕਾਂ 'ਚ ਜਿਹੜਾ ਝੂਠ ਬੋਲ ਰਿਹਾ ਸੀ ਵੀ ਇਹ ਰੇਲਾਂ ਰੋਕਦੇ ਆ, ਇਹ ਸੜਕਾਂ ਰੋਕਦੇ ਆ, ਉਹ ਜਿਹੜਾ ਪਰਦਾ ਫਾਸ਼ ਇਹਦਾ ਕੀਤਾ ਝੂਠ ਦਾ। ਉਲਟ ਜਿੱਥੇ ਵੀ ਸਾਡੇ ਸਾਥੀ ਬੈਠੇ ਸੀ, ਇੱਥੇ ਮਵਾਈ ਬੈਠੇ ਸੀ, ਇਹਨਾਂ ਦੀ ਪੁਲਿਸ ਨੇ ਸੜਕ ਰੋਕੀ ਔਰ ਸੜਕ ਅਸੀਂ ਖੁਲ੍ਹਾਈ ਤੇ ਖੋਲੋ ਸੜਕ, ਲੋਕਾਂ ਦੀ ਆਵਾਜਾਈ ਨਾ ਰੋਕੋ। ਉਸ ਪੰਜ ਦੇ ਐਕਸ਼ਨ ਨੇ ਇਹਨਾਂ ਦਾ ਇੱਕ ਪਰਦਾ ਫਾਸ਼ ਕੀਤਾ ਵੀ ਜਿਹੜਾ ਕਿਸਾਨਾਂ ਨੂੰ ਬਦਨਾਮ ਕਰਨ ਲਈ ਬੀਜੇਪੀ ਵਾਂਗੂ, ਜਿੱਦਾਂ ਬੀਜੇਪੀ ਦੀ ਸਰਕਾਰ ਲੋਕਾਂ ਨੂੰ ਬਦਨਾਮ ਕਰਨਾ ਚਾਹੁੰਦੀ, ਆਪਸ ਵਿੱਚ ਲੜਾਉਣਾ ਚਾਹੁੰਦੀ ਆ, ਉਹ ਪੰਜ ਦੇ ਐਕਸ਼ਨ ਨੇ ਦੱਸ ਦਿੱਤਾ ਇਹਨੂੰ। ਕਈ ਸਾਡੇ ਸਾਥੀ ਕਹਿੰਦੇ ਸੜਕਾਂ ਤੋਂ ਬਾਹਰ ਬਹਿ ਕੇ ਕੀ ਫਾਇਦਾ, ਉਹ ਆਪਾਂ ਨੂੰ ਪਤਾ ਜਾਂ ਉਹਨੂੰ ਪਤਾ ਸੀ। ਜਦੋਂ ਉਹਨੇ ਰਾਤੋਂ ਰਾਤ ਜਦੋਂ ਆਪਣੇ ਧਰਨੇ ਲੱਗ ਗਏ, ਸਾਰੇ ਸਾਡੀ ਸਾਥੀ ਜਿਹੜੇ ਛੱਡ ਦਿੱਤੇ, ਜਿਹੜੇ ਜੇਲ੍ਹ ਸੀ ਉਹ ਐਸਐਸਪੀ ਤਰਨਤਾਰਨ ਦਾ ਉੱਥੋਂ ਜੇਲ੍ਹ ਚੋਂ ਲੈ ਕੇ ਘਰੀਂ ਛੱਡ ਗਿਆ।
ਤੇਰੀ ਤਾਂ ਫੋਟੋ।
ਉਹਨਾਂ ਨੂੰ ਪਤਾ ਸੀ ਵੀ ਇਹ ਜਿਹੜੇ ਭਾਵੇਂ ਪਾਸੇ ਹੀ ਬੈਠੇ ਆ, ਇਹਨਾਂ ਨੇ ਰਾਤ ਦਿਨ ਆਲਾ ਦੁਆਲਾ।
ਉਦੋਂ ਉਹਨਾਂ ਨੂੰ ਬਿਠਾਲ ਕੇ ਕਾਹੀ ਬੂਝੇ ਜਿਹੜੇ ਟਿੱਬੇ ਆ ਉਹਨਾਂ ਨੂੰ ਪੱਧਰੇ ਕਰਾਉਣ ਲਈ ਉਹਨਾਂ ਨੂੰ ਬਿਠਾ ਲਿਆ, ਤੇ ਉਹਨਾਂ ਲੋਕਾਂ ਨੇ ਆਪਣੇ ਬੱਚਿਆਂ ਨੂੰ ਨਾ ਵਿੱਦਿਆ ਦਿੱਤੀ, ਨਾ ਚੰਗਾ ਕੱਪੜਾ ਪਾ ਕੇ ਦੇਖਿਆ, ਨਾ ਚੰਗਾ ਪਹਿਨ ਕੇ ਦੇਖਿਆ, ਨਾ ਮਕਾਨ ਦੇਖਿਆ। ਤੇ ਅੱਜ ਜਦੋਂ ਜ਼ਮੀਨ ਜਿਹੜੀ ਆ ਉਹ ਫਸਲ ਦੇਣ ਦੇ ਯੋਗ ਹੋ ਗਈ ਤੇ ਸਾਡੇ ਸਰਕਾਰ ਦੀਆਂ ਅੱਖਾਂ ਜਿਹੜੀਆਂ ਬੱਗੀਆਂ ਹੋ ਗਈਆਂ। ਉਹਨਾਂ ਜ਼ਮੀਨਾਂ ਦੇ ਉੱਤੇ ਆਪਣੇ ਐਮਐਲਏਆਂ ਦਾ, ਆਪਣੇ ਮੰਤਰੀਆਂ ਦਾ, ਆਪਣੇ ਜਿਹੜੇ ਮਿੱਤਰ ਆ, ਸਰਕਾਰੀ ਮੁਲਾਜ਼ਮ ਰਿਟਾਇਰ ਆ, ਉਹਨਾਂ ਨੂੰ ਜਿਹੜਾ ਉੱਥੇ ਬਿਠਾਲਣੀ ਚਾਹੁੰਦੀ ਆ। ਤਾਂ ਜਿਹੜੇ ਸਾਡੇ ਆਬਾਦਗਾਰ ਆ, ਜਿਹੜੇ ਸਾਡੇ ਮੰਡ ਦੇ ਲੋਕ ਆ, ਉਹਨਾਂ ਨੂੰ ਉਜਾੜਨਾ ਚਾਹੁੰਦੀ ਆ। ਵਾਰ-ਵਾਰ ਇਹ ਲਾਰਾ ਦਿੰਦੀ ਆ ਵੀ ਸਾਡੀ ਸਰਕਾਰ ਬਣਾ ਦਿਓ, ਤੁਹਾਨੂੰ ਮਾਲਕੀ ਹੱਕ ਦੇਵਾਂਗੇ, ਤੁਹਾਨੂੰ ਜ਼ਮੀਨਾਂ ਦੇ ਮਾਲਕ ਬਣਾਵਾਂਗੇ। ਜਦੋਂ ਗੱਦੀ ਤੇ ਬੈਠ ਜਾਂਦੇ ਆ ਉਦੋਂ ਸਭ ਇਹਨਾਂ ਗੱਲਾਂ ਦੇ ਉੱਤੋਂ ਜਿਹੜੇ ਲੋਕ ਆ ਬੇਈਮਾਨ ਜਿਹੜੇ ਮੁੱਕਰ ਜਾਂਦੇ ਆ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਜਿਹੜੇ ਪੰਜ ਪੰਜ ਵਾਰੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਬਣੇ, ਅੱਜ ਕਿਤੇ ਚਿੜੀ ਨਹੀਂ ਫੜਕਦੀ, ਕਿਤੇ ਭਗਵੰਤ ਮਾਨ ਨੂੰ ਵੀ ਭੁਲੇਖਾ ਜਿਹੜਾ ਇਹ ਕੱਢ ਲੈਣਾ ਚਾਹੀਦਾ ਇਹ ਤਾਂ ਸਦਾ ਨਹੀਂ ਰਹਿਣਾ। ਸਦਾ ਇੱਥੇ ਦੇ ਜਿਹੜੇ ਲੋਕ ਆ ਉਹਨਾਂ ਨੇ ਰਹਿਣਾ, ਉਹਨਾਂ ਨੇ ਸਰਕਾਰਾਂ ਬਣਾਉਣੀਆਂ, ਉਹਨਾਂ ਨੇ ਤੋੜਨੀਆਂ। ਜਿਹੜਾ ਸਰਕਾਰਾਂ ਦਾ ਲੋਕਾਂ ਲਈ ਉਹਨਾਂ ਦੇ ਹੱਕਾਂ ਲਈ ਗੱਲ ਕਰਨਗੀਆਂ ਉਹ ਸਰਕਾਰਾਂ ਰਹਿਣਗੀਆਂ। ਜਿਹੜੇ ਆਪਣੇ ਘਰ ਭਰਨਗੇ, ਜਿਹੜੇ ਆ ਮਾਲੋ ਮਾਲ ਹੋਣਗੇ, ਚਾਹੇ ਉਹ ਐਮਐਲਏ ਆ, ਚਾਹੇ ਇਹਨਾਂ ਦੇ ਮੰਤਰੀ ਆ, ਚਾਹੇ ਇਹਨਾਂ ਦੇ ਹੋਰ ਕੋਈ ਅਧਿਕਾਰੀ ਆ, ਉਹ ਲੋਕ ਇੱਥੇ ਨਹੀਂ ਰਹਿਣੇ। ਆਪਾਂ ਸਾਰੇ ਕਹਿੰਦੇ ਸੀ ਵੀ 5 ਰੁਪਏ ਕਿਲੋ ਰੇਤਾ ਜਿਹੜਾ ਮਿਲਣਾ, ਤੁਸੀਂ ਸਾਰੇ ਉਹ ਟਿੱਪਰ ਕਿਹਦੇ ਚੱਲਦੇ ਆ, ਉਹਦੇ ਵਿੱਚ ਕਿੰਨਾ ਕਿੰਨਾ ਦਾ ਐਮਐਲਏ ਦਾ ਹਿੱਸਾ ਆ, ਤੁਸੀਂ ਆਪ ਸਾਰੇ ਚੰਗੀ ਤਰ੍ਹਾਂ ਜਾਣਦੇ ਆ ਵੀ ਜਿਹੜੀਆਂ ਉਹ ਫੋਕੀਆਂ ਟਾਹਰਾਂ ਸੀ, ਉਹ ਜਿਹੜੇ ਵਾਅਦੇ ਸੀ, ਉਹ ਜਿਉਂ ਦੇ ਤਿਉਂ ਰਹਿ ਗਏ। ਇਹ ਵੀ ਨਾਲ ਕਹਿਣਾ ਚਾਹੁੰਦੇ ਆ, ਏਦਾਂ ਦੇ ਕਈ ਐਮਐਲਏ ਆ ਪੰਜਾਬ ਦੇ ਝਾੜੂ ਵਾਲੇ, ਜਿਹੜੇ ਸਰਕਾਰ ਬਣਨ ਤੋਂ ਪਹਿਲਾਂ ਡਿਫਾਲਟਰ ਸੀ, ਥਾਂ ਥਾਂ ਕਰਜ਼ਾਈ ਸੀ, ਅੱਜ ਬਾਗੋ ਬਾਗ ਲੋਕ ਹੋਏ ਬੈਠੇ ਆ। ਆ ਇਹਨਾਂ ਦਾ ਮਾਲ ਹੈ ਜਿਹੜਾ ਸਾਰੇ ਪਾਸੇ ਵੰਡਿਆ ਜਾ ਰਿਹਾ ਧੱਕੇ ਦੇ ਨਾਲ, ਚਾਹੇ ਪੰਚਾਇਤਾਂ ਹੋਈਆਂ, ਚਾਹੇ ਸ਼ਹਿਰੀ ਕਮੇਟੀਆਂ ਹੋਈਆਂ, ਧੱਕੇ ਦੇ ਨਾਲ ਜੋ ਅਕਾਲੀ ਤੇ ਕਾਂਗਰਸੀ ਕਰਦੇ ਸੀ, ਉਦਾਂ ਜਾ ਕੇ ਇਹਨਾਂ ਨੇ ਕਾਗਜ਼ ਰੱਦ ਕਰ ਕਰਕੇ ਲੋਕਾਂ ਨੇ ਨਾਲ ਧੱਕਾ ਕੀਤਾ ਛੜਿਆ, ਜਿਹੜੇ ਕਹਿੰਦੇ ਸੀ ਆਮ ਘਰਾਂ ਦੇ ਲੋਕ ਆ। ਇਸ ਕਰਕੇ ਬੇਨਤੀ ਕਰਨੀ ਚਾਹੁੰਦੇ ਆ, ਇਹ ਆਮ ਘਰਾਂ ਦੇ ਨਹੀਂ, ਇੱਥੇ ਫੈਸਲਾ ਜਮਾਤਾਂ ਕਰਦੀਆਂ, ਜਾਤਾਂ ਨਹੀਂ ਕਰਦੀਆਂ। ਜਿਹੜੀਆਂ ਇਹ ਜਮਾਤਾਂ ਆ, ਇਹ ਸਰਮਾਏਦਾਰ ਪੂੰਜੀਦਾਰ ਉਹਨਾਂ ਦੇ ਹੱਕ ਦੀਆਂ ਜਮਾਤਾਂ ਆ, ਉਹਨਾਂ ਦੇ ਹੱਕ ਦੇ ਵਿੱਚ ਜਿਹੜੇ ਫੈਸਲੇ ਕਰ ਰਹੀਆਂ। ਇਸ ਕਰਕੇ ਕਹਿਣਾ ਚਾਹੁੰਦੇ ਆ, ਕਿਰਤੀ ਲੋਕੋ, ਕਿਸਾਨੋਂ ਦੇ ਭਰਾਵੋ, ਇਹ ਸੰਘਰਸ਼ ਤੋਂ ਬਿਨਾਂ ਇਹ ਲੜੇ ਤੋਂ ਬਿਨਾ ਕੋਈ ਦੂਜਾ ਸਾਡੇ ਕੋਲ ਰਾਹ ਨਹੀਂ। ਨਹੀਂ ਤਾਂ ਜਿੰਨਾ ਦੁਨੀਆ ਦੇ ਅੰਦਰ ਸਾਮਰਾਜ ਦਾ ਹਮਲਾ ਤੇਜ਼ ਆ, ਉਹਨਾਂ ਦੀ ਇੱਕੋ ਇੱਕ ਆਖਿਆ ਵੀ ਜਿਹੜਾ ਪੰਜਾਬ ਆ, ਪਹਿਲਾਂ ਜਿਹੜੀਆਂ ਰੋਡ ਬੜੇ ਬੜੇ ਕੱਢੇ ਜਾ ਰਹੇ ਆ ਮਾੜਾ ਪ੍ਰੋਜੈਕਟ ਦੇ ਸੰਬੰਧ ਦੇ ਵਿੱਚ, ਉਹ ਲੋਕਾਂ ਦੀ ਜ਼ਮੀਨ ਜਿਵੇਂ ਜਾਨ ਬੰਦਾ ਕਿਸੇ ਕੱਪੜੇ ਦੇ ਥਾਨ ਨੂੰ ਕਰ ਦਿੰਦਾ, ਲੀਰਾਂ ਲੀਰਾਂ ਕਰ ਦਿੰਦਾ, ਪੰਜਾਬ ਦੀ ਜ਼ਮੀਨ ਜਿਹੜੀ ਲੀਰਾਂ ਲੀਰਾਂ ਕੀਤੀ ਪਈ ਆ। ਉਸ ਤੋਂ ਬਾਅਦ ਜਿਹੜਾ ਸਾਨੂੰ ਕਿਤੇ ਭੁਲੇਖਾ ਹੋਵੇ ਵੀ ਸ਼ਾਇਦ ਸਾਡਾ
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।